ਜ਼ਿਲ੍ਹਾ ਨਵਾਂਸ਼ਹਿਰ 'ਚ ਪੈਂਦੇ ਕਸਬਾ ਔੜ ਵਿਖੇ ਅੱਧੀ ਰਾਤ ਵੇਲੇ ਇੱਕ ਸਰਕਾਰੀ ਹਸਪਤਾਲ ਦੇ ਬਾਹਰ ਖੜੀ ਕਾਰ ਨੂੰ ਭੇਦ ਭਰੇ ਹਾਲਾਤਾਂ ਵਿੱਚ ਅੱਗ ਲੱਗ ਗਈ। ਅੱਗ ਦੀ ਸੂਚਨਾ ਮਿਲਦੇ ਸਾਰ ਹੀ ਕਾਰ ਦਾ ਮਾਲਕ ਜਦੋਂ ਤੁਰੰਤ ਮੌਕੇ ਤੇ ਪਹੁੰਚਿਆ ਤਾਂ ਦੇਖਿਆ ਕਿ ਕਾਰ ਵਿੱਚੋਂ ਅੱਗ ਦੀਆਂ ਲਾਟਾਂ ਨਿਕਲ ਰਹੀਆਂ ਸਨ ਅਤੇ ਜਦੋਂ ਤੱਕ ਉਹ ਬੁਝਾਉਣ ਲੱਗਦੇ, ਉਦੋਂ ਤੱਕ ਕਾਰ ਪੂਰੀ ਤਰ੍ਹਾਂ ਸੜ ਕੇ ਕਬਾੜਾ ਬਣ ਚੁੱਕੀ ਸੀ। ਮੀਡੀਆ ਨਾਲ ਜਾਣਕਾਰੀ ਸਾਂਝੀ ਕਰਦਿਆਂ ਵਿਅਕਤੀ ਨੇ ਦੱਸਿਆ ਕਿ ਉਹਨਾਂ ਨੂੰ ਨਹੀਂ ਪਤਾ ਕਿ ਇਹ ਅੱਗ ਕਿਸ ਤਰ੍ਹਾਂ ਲੱਗੀ ਹੈ, ਪਰ ਉਹਨਾਂ ਦਾ ਇਸ ਅੱਗ ਨਾਲ ਬਹੁਤ ਭਾਰੀ ਨੁਕਸਾਨ ਹੋਇਆ ਹੈ, ਕਿਉਂਕਿ ਉਹਨਾਂ ਨੇ ਤਿੰਨ ਕੁ ਮਹੀਨੇ ਪਹਿਲਾਂ ਹੀ ਇਹ ਗੱਡੀ ਕੰਪਨੀ ਤੋਂ ਨਵੀਂ ਖਰੀਦੀ ਸੀ।
ਮਨਦੀਪ ਜੀ, ਜਿਹੜੀ ਅੱਗ ਦੀ ਘਟਨਾ ਹੋਈ ਆ, ਗੱਡੀ ਨੂੰ ਅੱਗ ਲੱਗੀ ਹੈ ਜਾਂ ਲਗਾਈ ਗਈ ਹੈ, ਇਹ ਇਹਦੇ ਬਾਰੇ ਅ, ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਅੱਗ ਘਟਨਾ ਕੀ ਹੋਈ ਆ, ਇਹਦੇ ਬਾਰੇ ਤਾਂ ਅਸੀਂ ਕੁਝ ਨਹੀਂ ਕਹਿ ਸਕਦੇ ਵੀ ਅੱਗ ਲੱਗੀ ਆ ਜਾਂ ਲਗਾਈ ਗਈ ਆ, ਕਿਉਂਕਿ ਰਾਤ ਇਹ ਮੇਰੇ ਭਤੀਜੇ ਦੀ ਗੱਡੀ ਆ। ਰਾਤ ਤਕਰੀਬਨ ਇਹ ਲੇਟ ਆ ਕੇ ਗੱਡੀ ਇੱਥੇ ਖੜੀ ਕਰਕੇ ਗਿਆ। ਤਕਰੀਬਨ ਇੱਕ ਸਵਾ ਇੱਕ ਦੇ ਵਿੱਚ ਸਾਨੂੰ ਡਾਕਟਰ ਰਕੇਸ਼ ਕਲੀਨਿਕ ਤੋਂ ਡਾਕਟਰ ਅਕਸ਼ੇ ਜੀ ਆ, ਉਹਨਾਂ ਦੀ ਕਾਲ ਆਈ ਵੀ ਤੁਹਾਡੀ ਜਿਹੜੀ ਇੱਦਾਂ ਦਾ ਕਰਕੇ ਗੱਡੀ ਦੇ ਨਾਲ ਦੀ ਗੱਡੀ ਨੂੰ ਅੱਗ ਲੱਗੀ ਹੋਈ ਹੈ। ਜਦੋਂ ਅਸੀਂ ਮੌਕੇ ਤੇ ਆ ਕੇ ਦੇਖਿਆ ਵੀ ਸਾਡੀ ਗੱਡੀ ਨੂੰ ਅੱਗ ਲੱਗੀ ਸੀ, ਉਸ ਵੇਲੇ ਅਸੀਂ ਮੌਕੇ ਤੇ ਆ ਕੇ ਪੁਲਿਸ ਨੂੰ ਸੂਚਿਤ ਕੀਤਾ, ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ। ਪੁਲਿਸ ਦਾ ਔਰ ਫਾਇਰ ਬ੍ਰਿਗੇਡ ਨੇ ਜੱਦੋ-ਜਹਿਦ ਦੇ ਨਾਲ ਅੱਗ ਤੇ ਕਾਬੂ ਪਾਇਆ ਗਿਆ। ਇਹ ਜਿਹੜੀ ਗੱਡੀ ਸੀ, ਇਹ ਤਕਰੀਬਨ ਤਿੰਨ ਕੁ ਮਹੀਨੇ ਪਹਿਲਾਂ ਭਤੀਜੇ ਨੇ ਮੇਰੇ ਨੇ ਨਵੀਂ ਲਈ ਸੀਗੀ ਜੀ। ਬਿਲਕੁਲ ਨਵੀਂ ਗੱਡੀ ਸੀ, ਸਵਿਫਟ ਕੰਪਨੀ ਦੀ, ਮਰੂਤੀ ਕੰਪਨੀ ਦੀ ਸਵਿਫਟ ਗੱਡੀ ਸੀਗੀ। ਅਜੇ ਤਕਰੀਬਨ ਤਿੰਨ ਕੁ ਮਹੀਨੇ ਹੋਏ ਗੱਡੀ ਲਈ।
ਕਿੰਨਾ ਨੁਕਸਾਨ ਹੈ ਜੀ?
ਨੁਕਸਾਨ ਦੇਖੋ ਜੀ, ਤਕਰੀਬਨ ਸੱਤ ਸਾਢੇ ਸੱਤ ਲੱਖ ਦੀ ਗੱਡੀ ਤਾਂ ਹੈਗੀ ਆ ਜੀ। ਨੁਕਸਾਨ ਤਾਂ ਟੋਟਲ ਲਾਸ ਹੋ ਗਈ ਆ, ਤੁਸੀਂ ਦੇਖ ਸਕਦੇ ਆ।
ਕੋਈ ਪ੍ਰਸ਼ਾਸਨ ਤੋਂ ਮੰਗ?
ਮੰਗ ਤਾਂ ਅਸੀਂ ਇਹੀ ਹੈ ਵੀ ਜੋ ਵੱਧ ਤੋਂ ਵੱਧ ਇਹਦੀ ਸਹਾਇਤਾ ਕੀਤੀ ਜਾਵੇ, ਕਿਉਂਕਿ ਮੁੰਡਾ ਆਪ ਫੋਟੋਗ੍ਰਾਫੀ ਦਾ ਕੰਮ ਕਰਦਾ, ਆਪਣੇ ਇਹਨੇ ਬਲਬੂਤੇ ਤੇ ਆਪਣੀ ਮਿਹਨਤ ਦੇ ਨਾਲ ਇਹ ਗੱਡੀ ਜਿਹੜੀ ਲਈ ਸੀ।